The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਇੱਕੀ ਮਾਰਚ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ, ਚੇਤ ਮਹੀਨੇ ਦੀ ਅੱਠ ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਹੋਊਗੀ ਹਡਸਨ ਬੇ Canada ਦੇ ਵਿੱਚ ਸੋਲਾਂ ਸੌ ਸੱਤਰ ਤੋਂ ਚੱਲ ਰਹੀ ਕੰਪਨੀ, ਜਿਹਦੇ ਭਾਂਡੇ ਲਗਭਗ ਅੱਜ ਵਿਕ ਚੁੱਕੇ ਆ ਜੀ, ਤੇ ਕੀ ਹੋਇਆ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਚੰਦਰਾ ਆਰਿਆ ਬਾਰੇ, ਜਿਹਨੂੰ ਲਿਬਰਲ ਪਾਰਟੀ ਨੇ ਬਾਹਰ ਦਾ ਰਸਤਾ ਦਿਖਾ ਦਿੱਤਾ ਆ, ਤੇ ਪ੍ਰਧਾਨ ਮੰਤਰੀ ਕਾਰਨੇ ਦੇ ਐਲਾਨ ਦੀ ਗੱਲ ਹੋਊਗੀ, ਜਿਹਦੇ ਵਿੱਚ ਉਹਨਾਂ ਨੇ ਕੈਪੀਟਲ ਗੇਨ ਟੈਕਸ ਦੇ ਉੱਤੇ ਜਿਹੜਾ ਵਾਧਾ ਕਰਨ ਦੀ ਤਜਵੀਜ਼ ਸੀ ਉਹ ਹਾਲ ਦੀ ਘੜੀ ਰੋਕ ਦਿੱਤੀ ਹੈ ਜੀ। ਅਮਿਤ ਸ਼ਾਹ ਨੇ ਅੱਜ ਸੰਸਦ ਦੇ ਵਿੱਚ ਬੋਲਦਿਆਂ ਕੀ ਕਿਹਾ ਉਹ ਤੁਹਾਨੂੰ ਸੁਣਾਵਾਂਗੇ ਤੇ ਉਹਦੀ ਚੀਰ ਫਾੜ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਵੀ ਉਹ ਸਮਝਾ ਕੀ ਰਿਹਾ। ਸੋ ਕੇਜਰੀਵਾਲ ਨੇ Punjab ਦੇ ਸਿਰ ਹੋਰ ਭਾਰ ਪਾਤਾ, ਦਿੱਲੀ ਤੋਂ ਲਿਆ ਕੇ ਦੋ ਕੱਛੂ Punjab ਦੇ ਖੂਹ ਨੂੰ ਹੋਰ ਲਾ ਦਿੱਤੇ ਆ। ਤੇ ਅਖੀਰ 'ਚ ਗੱਲਬਾਤ ਹੋ ਗਈ ਕਿਸਾਨ ਮੋਰਚੇ ਤੋਂ ਚੋਰੀ ਹੋਏ ਸਮਾਨ ਦੀ, ਜਿਹੜਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰੋਂ ਲੱਭ ਰਿਹਾ ਜੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। ਜਦੋਂ ਆਪਾਂ ਗੱਲ Canada ਦੀ ਕਰਦੇ ਹਾਂ ਤਾਂ Canada ਦੀ ਇੱਕ ਸਭ ਤੋਂ ਪੁਰਾਣੀ ਕੰਪਨੀ, ਜਿਹਨੇ ਇਹ ਕਹਿ ਸਕਦੇ ਹਾਂ ਕਿ Canada ਦਾ ਮੁੱਢ ਬੰਨ੍ਹਿਆ, Canada ਦੀ ਆਜ਼ਾਦੀ ਤੋਂ ਵੀ ਪਹਿਲਾਂ ਇਹ ਕੰਪਨੀ ਦੀ ਬਣੀ ਹੋਈ ਸੀ, ਹਡਸਨ ਬੇ। ਸੋਲਾਂ ਸੌ ਸੱਤਰ ਦੇ ਵਿੱਚ ਇਹਦੀ ਸਥਾਪਨਾ ਹੋਈ ਸੀਗੀ। ਉਸ ਤੋਂ ਬਾਅਦ 'ਚ ਲਗਾਤਾਰ ਇਹਨਾਂ ਨੇ ਖੱਲਾਂ ਦਾ ਵਪਾਰ ਸ਼ੁਰੂ ਕੀਤਾ, ਕਿਉਂਕਿ Canada ਉਸ ਵੇਲੇ ਇੱਕ ਕਹਿ ਲਓ ਜੰਗਲੀ ਇਲਾਕਾ ਸੀ, ਸਿਰਫ ਮੂਲ ਨਿਵਾਸੀ ਇੱਥੇ ਵਸਦੇ ਸੀਗੇ। ਰਿੱਛਾਂ ਦੀਆਂ ਖੱਲਾਂ, ਵੱਡੀਆਂ ਮੱਛੀਆਂ ਦੀਆਂ ਖੱਲਾਂ ਤੋਂ ਸ਼ੁਰੂ ਹੋਇਆ ਕੰਮਕਾਰ ਇੱਥੇ ਤੱਕ ਚਲਾ ਗਿਆ ਕਿ ਹਡਸਨ ਬੇ Canada ਦਾ ਇੱਕ ਬਹੁਤ ਵੱਡਾ ਡਿਪਾਰਟਮੈਂਟਲ ਸਟੋਰ ਬਣ ਗਿਆ। ਅਤੇ ਉਸ ਤੋਂ ਬਾਅਦ ਦੇ ਵਿੱਚ ਇਹਦੀ ਇੰਨੀ ਚੜ੍ਹਾਈ ਰਹੀ ਹੈ ਕਿ ਮਾਤੜ ਬੰਦਾ ਤਾਂ ਖਰੀਦਦਾਰੀ ਕਰਨ ਲੱਗਾ ਕਤਰਾਉਂਦਾ ਸੀਗਾ, ਸਿਰਫ ਚੀਜ਼ਾਂ ਦੇਖ ਭਾਖ ਕੇ ਹੀ ਮੁੜ ਆਉਂਦਾ ਸੀ। ਪਰ ਹੁਣ ਹਾਲਾਤ ਇਹ ਹੋ ਗਏ ਆ ਕਿ ਕੰਪਨੀ ਲਿਕੁਇਡੇਸ਼ਨ ਵੱਲ ਜਾ ਰਹੀ ਆ। ਜਿਹੜੇ ਇਹਨਾਂ ਦੇ ਮੁੱਖ ਸਟੋਰ ਨੇ ਹਡਸਨਸ ਬੇ, ਜਿਹਨੂੰ ਦਾ ਬੇ ਵੀ ਪਹਿਲਾਂ ਕਿਹਾ ਜਾਂਦਾ ਸੀਗਾ, ਅਤੇ ਉਹ ਬੰਦ ਹੋਣ ਜਾ ਰਹੇ ਆ। ਕੰਪਨੀ ਵੱਲੋਂ ਬਕਾਇਦਾ Canada ਦੀ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀਗੀ ਕਿ ਉਹਨਾਂ ਨੂੰ ਸਟੋਰ ਬੰਦ ਕਰਨ ਦੀ ਆਗਿਆ ਦਿੱਤੀ ਜਾਵੇ ਅਤੇ ਜਿਹੜੀਆਂ ਲੀਜ਼ਾਂ ਆਲਰੇਡੀ ਹੋਈਆਂ ਹੋਈਆਂ ਉਹਨਾਂ ਤੋਂ ਛੁਟਕਾਰਾ ਦਿਵਾਇਆ ਜਾਵੇ। ਸੋ ਅੱਜ ਅਦਾਲਤ ਨੇ ਫੈਸਲਾ ਕਰ ਦਿੱਤਾ ਕਿ ਛੇ ਸਟੋਰ ਛੱਡ ਕੇ Canada ਵਿਚਲੇ ਬਾਕੀ ਸਾਰੇ ਸਟੋਰ ਉਹ ਹੌਲੀ ਹੌਲੀ ਬੰਦ ਕਰ ਸਕਦੇ ਆ ਅਤੇ ਉਹਨਾਂ ਵਿੱਚ ਪਿਆ ਸਮਾਨ ਜਿਹੜਾ ਆਪਣੇ ਸੇਲ ਵਗੈਰਾ ਲਾ ਕੇ ਲਿਕੁਇਡੇਟ ਕਰ ਸਕਦੇ ਆ, ਵੇਚ ਸਕਦੇ ਆ। ਅੰਟਾਰੀਓ ਸੁਪੀਰੀਅਰ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ, ਉਹਦੇ ਮੁਤਾਬਕ ਉਹਨਾਂ ਨੂੰ ਟੋਰਾਂਟੋ ਡਾਊਨਟਾਊਨ ਦੇ ਵਿੱਚ ਸਥਿਤ ਜਿਹੜਾ ਉਹਨਾਂ ਦਾ ਯੰਗ ਸਟਰੀਟ ਵਾਲਾ ਡਿਪਾਰਟਮੈਂਟਲ ਸਟੋਰ ਆ ਵੱਡਾ, ਜਿਹੜਾ ਕਿ ਬਹੁਤ ਵੱਡਾ ਫਲੈਗਸ਼ਿਪ ਆ, ਉਹ ਰੱਖਣਾ ਪਊਗਾ। ਇਸ ਤੋਂ ਇਲਾਵਾ ਯਾਰਕਡੇਲ ਮਾਲ ਅਤੇ ਰਿਚਮੰਡ ਹਿੱਲ ਅੰਟਾਰੀਓ ਦੇ ਵਿੱਚ ਇੱਕ ਸਟੋਰ ਆ, ਉਹ ਰੱਖਣੇ ਪੈਣਗੇ। ਇਸ ਤੋਂ ਇਲਾਵਾ ਤਿੰਨ ਸਟੋਰ ਜਿਹੜੇ ਨੇ ਜੀ ਉਹ ਕੁਬੈਕ ਵਿੱਚ ਆ, ਇੱਕ ਮੌਂਟਰੀਅਲ 'ਚ, ਇੱਕ ਲਵਾਲ ਵਿੱਚ, ਇੱਕ ਪੁਆਇੰਟ ਕਲੀਅਰ ਸ਼ਹਿਰ ਆ ਕੁਬੈਕ ਦਾ ਉਹਦੇ ਵਿੱਚ। ਬਾਕੀ Canada ਦੇ ਜਿਹੜੇ ਸਟੋਰ ਨੇ ਉਹ ਬੰਦ ਕਰ ਸਕਦੇ ਆ। ਜਿਹੜਾ ਇਹ ਬੇਸ ਹੈਗਾ, ਇਹਨਾਂ ਦੀਆਂ ਕਿਸੇ ਵੇਲੇ ਇੱਕ ਸੌ ਚਾਰ ਦੇ ਕਰੀਬ ਲੋਕੇਸ਼ਨ ਸੀਗੀਆਂ, ਹੁਣ ਤਕਰੀਬਨ ਨੱਬੇ ਦੇ ਕਰੀਬ ਦੱਸਦੇ ਆ ਅਤੇ ਤਰਾਨਵੇਂ ਸੌ ਤੋਂ ਉੱਪਰ ਕਰਮਚਾਰੀ ਇਹਨਾਂ ਦੇ ਨਾਲ ਜੁੜੇ ਹੋਏ ਆ। ਸੋ ਜਦੋਂ ਇਹ ਸਟੋਰ ਹੁਣ ਖੁੱਲ੍ਹਣਗੇ ਤਾਂ ਇਹਨਾਂ ਵਿੱਚ ਪਿਆ ਸਮਾਨ ਸੇਲ 'ਤੇ ਲਾਇਆ ਜਾਊਗਾ, ਯਾਨੀ ਕਿ ਲਿਕੁਇਡੇਟ ਕੀਤਾ ਜਾਊਗਾ। ਪੰਦਰਾਂ ਜੂਨ ਤੱਕ ਜਿੰਨਾ ਵੀ ਸਮਾਨ ਵੇਚ ਸਕੇ ਵੇਚ ਕੇ ਆਪਣੇ ਪੈਸੇ ਪੂਰੇ ਕਰਨਗੇ। ਉਸ ਤੋਂ ਬਾਅਦ ਤੀਹ ਜੂਨ ਨੂੰ ਇਹ ਬਹੁਤੇ ਸਟੋਰ ਛੱਡ ਜਾਣਗੇ, ਸਿਰਫ ਆਹ ਛੇ ਸਟੋਰ ਜਿਹੜੇ ਰਹਿ ਜਾਣੇ ਆ। ਸੋ ਬਾਕੀਆਂ ਦੀਆਂ ਲੀਜ਼ਾਂ ਜਿਹੜੀਆਂ ਉਹਨਾਂ ਦੇ ਉੱਤੇ ਕਾਂਟਾ ਮਾਰਿਆ ਜਾਊਗਾ। ਸੋ ਇਹਦੇ ਨਾਲ ਕੀ ਹੋਣਾ ਕਿ ਕੰਪਨੀ ਨਹੀਂ ਬੰਦ ਹੋਣੀ, ਕੰਪਨੀ ਜਿਹੜੀ ਉਹ ਛੇ ਸਟੋਰਾਂ ਦੇ ਨਾਲ ਚੱਲੀ ਜਾਊਗੀ, ਕੁਛ ਔਨਲਾਈਨ ਕੰਮ ਇਹ ਕਰੀ ਜਾਣਗੇ, ਪਰ ਬਾਕੀ ਜਿਹੜਾ ਸਾਰਾ ਧੰਦਾ ਆ ਉਹ ਚੌਪਟ ਹੋ ਜਾਣਾ। ਤਰਿਆਨਵੇਂ ਕੁ ਸੌ ਦੇ ਕਰੀਬ ਸਿੱਧੇ ਤੌਰ ਦੇ ਉੱਤੇ ਕਰਮਚਾਰੀ ਉਹਨਾਂ ਦੀ ਛੁੱਟੀ ਹੋਣੀ ਆ। ਬਾਕੀ ਇਹਨਾਂ ਦੇ ਨਾਲ ਹੋਰ ਬਹੁਤ ਸਾਰੇ ਲੋਕ ਜੁੜੇ ਸੀਗੇ, ਜਿਵੇਂ ਕਿ ਡਿਲੀਵਰੀਆਂ ਵਾਲੇ ਨੇ, ਸਫਾਈ ਮਹਿਕਮਾ ਆ ਅਤੇ ਹੋਰ ਬਹੁਤ ਸਾਰੇ ਕਾਰੋਬਾਰੀ। ਸੋ ਉਹਨਾਂ ਨੂੰ ਸਭ ਨੂੰ ਨੁਕਸਾਨ ਪਹੁੰਚਣਾ ਆ। ਗੱਲ ਕੀ ਹੈ ਕਿ ਪੂਰੇ ਨਾਰਥ ਅਮਰੀਕਾ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਹੀ ਰੀਟੇਲ ਮਾਰਕੀਟ ਖਤਮ ਹੋ ਰਹੀ ਹੈ, ਕਿਉਂਕਿ ਘਰ ਘਰ ਡਿਲੀਵਰੀਆਂ ਆਉਣ ਲੱਗ ਪਈਆਂ ਆ। ਉਹੀ ਸਮਾਨ ਜਿਹੜਾ ਤੁਸੀਂ ਜਾ ਕੇ ਦੇਖਦੇ ਸੀਗੇ, ਮਹਿੰਗੇ ਭਾਅ ਦਾ ਲੈਂਦੇ ਸੀਗੇ, ਉਹ ਉਦੋਂ ਸਸਤੇ ਰੇਟਾਂ 'ਤੇ ਘਰ ਡਿਲੀਵਰ ਹੋਣ ਲੱਗ ਪਿਆ। ਜੇ ਕੋਈ ਮੋੜਨਾ ਸਮਾਨ ਨਹੀਂ ਪਸੰਦ ਆਇਆ ਤਾਂ ਬਿਨਾਂ ਕਿਸੇ ਨਾਂਹ ਨੁੱਕਰ ਤੋਂ ਘਰੋਂ ਆ ਕੇ ਅਗਲੇ ਲੈ ਕੇ ਜਾਂਦੇ ਆ। ਸੋ ਇਸ ਕਰਕੇ ਜਿਹੜੇ ਵੱਡੇ ਡਿਪਾਰਟਮੈਂਟਲ ਸਟੋਰ ਨੇ, ਛੋਟੇ ਸਟਾ ਜਿਹੜੇ ਸਟੋਰ ਨੇ ਉਹਨਾਂ ਨੂੰ ਵੀ ਨੁਕਸਾਨ ਪਹੁੰਚ ਰਿਹਾ ਆ ਅਤੇ ਇਸ ਦਾ ਖਮਿਆਜ਼ਾ ਹੌਲੀ ਹੌਲੀ ਭੁਗਤਣਾ ਪੈ ਰਿਹਾ। ਪਹਿਲਾਂ ਈਟਨ ਬੰਦ ਹੋਇਆ, ਫਿਰ ਸੀਅਰਸ ਬੰਦ ਹੋਇਆ ਅਤੇ ਹੁਣ ਬੇ ਦੀ ਵਾਰੀ ਜਿਹੜੀ ਆ ਉਹ ਆ ਗਈ ਆ। ਸੋ ਇਹ ਤੋਂ ਇੱਕ ਸਿੱਖਿਆ ਵੀ ਮਿਲਦੀ ਆ ਵੀ ਕੁਛ ਵੀ ਸਥਾਈ ਨਹੀਂ ਹੈਗਾ, ਨਾ ਅਸੀਂ, ਨਾ ਸਾਡੇ ਕੰਮਕਾਰ, ਨਾ ਸਾਡੇ ਵਪਾਰ, ਨਾ ਕਾਰੋਬਾਰ, ਨਾ ਘਰ-ਬਾਰ। ਪਰ ਬੰਦਾ ਫਿਰ ਵੀ ਇਹੀ ਸੋਚਦਾ ਵੀ ਖਰੇ ਮੈਂ ਇੱਥੇ ਪਰਮਾਨੈਂਟਲੀ ਆਇਆ ਹੋਇਆ, ਮੈਨੂੰ ਕੁਛ ਨਹੀਂ ਹੋਣਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਚੰਦਰਾ ਆਰੀਆ ਦੀ। ਚੰਦਰਾ ਆਰੀਆ ਆਟਵਾ ਦੇ, ਅੰਟਾਰੀਓ ਦੇ ਨੇਪੀਅਨ ਹਲਕੇ ਤੋਂ ਐਮਪੀ ਰਹੇ ਆ ਵੀਹ ਸੌ ਪੰਦਰਾਂ ਤੋਂ ਲਿਬਰਲ ਪਾਰਟੀ ਦੇ, ਪਰ ਉਹ Canada ਬਾਰੇ ਘੱਟ ਤੇ ਭਾਰਤ ਬਾਰੇ ਵੱਧ ਸੋਚਦੇ ਰਹੇ ਆ। ਜਦੋਂ ਪਿਛਲੇ ਸਾਲਾਂ ਦੇ ਵਿੱਚ ਸਿੱਧੀ ਭਾਰਤ ਦੀ ਦਖਲਅੰਦਾਜ਼ੀ Canada ਦੇ ਵਿੱਚ ਹੋਣ ਲੱਗੀ ਤੇ Canada ਨੇ ਇੱਕ ਸਟੈਂਡ ਲੈ ਲਿਆ ਵੀ ਇੱਥੇ ਆ ਕੇ ਸਾਡੇ ਬੰਦੇ ਮਾਰੇ ਜਾ ਰਹੇ ਆ, ਟਰਾਂਸਨੈਸ਼ਨਲ ਰਿਪਰੈਸ਼ਨ ਹੋ ਰਿਹਾ, ਉਦੋਂ ਵੀ ਚੰਦਰਾ ਆਰੀਆ ਨੇ ਆਪਣੀ ਪਾਰਟੀ ਅਤੇ ਆਪਣੀ ਸਰਕਾਰ ਦੀ ਗੱਲ ਉਲੰਘ ਕੇ ਭਾਰਤ ਪੱਖੀ ਸਟੈਂਡ ਲਏ। ਜਿਸ ਵੇਲੇ Canada ਦੀ ਪੂਰੀ ਵਿਗੜੀ ਹੋਈ ਸੀ, ਜਾ ਕੇ ਉਹ ਨਰਿੰਦਰ ਮੋਦੀ ਉਹਨਾਂ ਨੂੰ ਮਿਲਦੇ ਰਹੇ। ਸੋ Canada ਦੇ ਨਾਲੋਂ ਉਹ ਭਾਰਤ ਨੂੰ ਪਹਿਲ ਦਿੰਦੇ ਰਹੇ, ਉਹਨਾਂ ਦੇ ਦੇਸ਼ਾਂ 'ਤੇ ਵੱਧ ਕੰਮ ਕਰਦੇ ਰਹੇ। ਅਤੇ ਫਿਰ ਉਹਨਾਂ ਨੇ ਪ੍ਰਧਾਨ ਮੰਤਰੀ ਬਣਨ ਵਾਸਤੇ, ਲਿਬਰਲ ਪਾਰਟੀ ਦਾ ਆਗੂ ਬਣਨ ਵਾਸਤੇ ਵੀ ਇੱਕ ਚੋਣ ਲੜਨੀ ਚਾਹੀ। ਲਿਬਰਲ ਪਾਰਟੀ ਨੇ ਲੀਡਰਸ਼ਿਪ ਰੇਸ ਵਿੱਚੋਂ ਬਾਹਰ ਕਰ ਦਿੱਤੇ ਅਤੇ ਜਿਹੜੀ ਹੁਣ ਜਾਣਕਾਰੀ ਮਿਲੀ ਆ ਉਹਦੇ ਮੁਤਾਬਕ ਲਿਬਰਲ ਪਾਰਟੀ ਆਫ Canada ਨੇ ਚੰਦਰਾ ਆਰੀਆ ਨੂੰ ਇਸ ਵਾਰ ਐਮਪੀ ਦੀ ਟਿਕਟ ਦੇਣ ਤੋਂ ਵੀ ਨਾਂਹ ਕਰ ਦਿੱਤੀ ਆ ਅਤੇ ਇੱਕ ਚਿੱਠੀ ਲਿਖ ਕੇ ਬਕਾਇਦਾ ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ ਆ। ਵੀ ਜਿਹੜੀ ਕਮੇਟੀ ਇਹ ਟਿਕਟਾਂ ਦੇਣ ਦਾ ਫੈਸਲਾ ਕਰਦੀ ਆ, ਉਹਨਾਂ ਨੇ ਫੈਸਲਾ ਕੀਤਾ ਕਿ ਚੰਦਰਾ ਆਰੀਆ ਜੀ ਤੁਹਾਨੂੰ ਐਤਕੀ ਟਿਕਟ ਨਹੀਂ ਮਿਲਣੀ ਹੈਗੀ ਤੇ ਟਿਕਟ ਤੋਂ ਜਵਾਬ ਹੋ ਗਿਆ ਜੀ। ਸੋ ਭਾਰਤ ਸਰਕਾਰ ਦੇ ਹਿੱਤਾਂ ਮੁਤਾਬਕ ਚੱਲ ਰਹੇ ਚੰਦਰਾ ਆਰੀਆ ਨੂੰ ਅਖੀਰ ਲਿਬਰਲ ਪਾਰਟੀ ਆਫ Canada ਨੇ ਕਿੱਕ ਆਊਟ ਕਰ ਦਿੱਤਾ ਹੈ ਜੀ। ਤੇ ਹੁਣ ਜਿਹੜੀ ਚਿੱਠੀ ਭੇਜੀ ਉਹਦੇ ਵਿੱਚ ਵੀ ਬੜੇ ਸ਼ਬਦਾਵਲੀ ਉਹਨਾਂ ਨੇ ਇਹੋ ਜਿਹੀ ਵਰਤੀ ਆ ਕਿ ਭਿਉਂ ਭਿਉਂ ਕੇ ਛਿੱਤਰ ਮਾਰੇ ਆ ਉਹਨਾਂ ਦੇ। ਤੇ ਕੈਨੇਡੀਅਨ ਸਿਆਸੀ ਇਤਿਹਾਸ ਵਿੱਚ ਦੇਖੀਏ ਤਾਂ ਇੰਨੀ ਬੇਇੱਜ਼ਤੀ ਕਰਕੇ ਸ਼ਾਇਦ ਹੀ ਕਿਸੇ ਨੂੰ ਕੱਢਿਆ ਗਿਆ ਹੋਵੇ, ਇੰਨਾ ਮਾਣ ਸਤਿਕਾਰ ਸ਼ਾਇਦ ਹੀ ਕਿਸੇ ਐਮਪੀ ਨੂੰ ਮਿਲਿਆ ਹੋਵੇ ਤੇ ਦੱਸਿਆ ਗਿਆ ਹੋਵੇ ਵੀ ਭਾਈ ਹੁਣ ਟਾਈਮ ਨਾਲ ਕੋਈ ਹੋਰ ਰਾਹ ਤੁਸੀਂ ਦੇਖ ਲਵੋ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਸਰਕਾਰ ਦੀ, ਤਾਂ Canada ਸਰਕਾਰ ਜਿਹੜੀ ਚੱਲ ਰਹੀ ਹੈ, ਤੋਂ ਪਹਿਲਾਂ ਵੀ ਇਹੀ ਸਰਕਾਰ ਲਿਬਰਲ ਪਾਰਟੀ ਦੀ ਸੀ ਜਦੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸੀਗੇ, ਹੁਣ ਮਾਰਕ ਕਾਰਨੇ ਆ। ਪ੍ਰਧਾਨ ਮੰਤਰੀ ਟਰੂਡੋ ਦੀ ਸਰਕਾਰ ਦੇ ਵਿੱਚ ਜਿਹੜੇ ਕ੍ਰਿਸਟੀਆ ਫਰੀਲੈਂਡ ਸੀਗੇ, ਉਹਨਾਂ ਨੇ ਇੱਕ ਤਜਵੀਜ਼ ਲਿਆਂਦੀ ਸੀਗੀ ਕਿ ਕੈਪੀਟਲ ਗੇਨ ਟੈਕਸ ਜਿਹੜਾ ਉਹ ਵਧਾਇਆ ਜਾਵੇ। ਕੈਪੀਟਲ ਗੇਨ ਟੈਕਸ ਹੈ ਕੀ ਹੈ ਕਿ ਜਦੋਂ ਤੁਸੀਂ ਆਪਣੀ ਇੱਕ ਰਿਹਾਇਸ਼ ਜਿਹਦੇ ਵਿੱਚ ਤੁਸੀਂ ਰਹਿ ਰਹੇ ਆ, ਪ੍ਰਿੰਸੀਪਲ ਰੈਜ਼ੀਡੈਂਸ ਆ, ਉਹ ਤੋਂ ਇਲਾਵਾ ਜਿਹੜੀਆਂ ਤੁਹਾਡੇ ਕੋਲ ਪ੍ਰਾਪਰਟੀਆਂ ਜਾਂ ਕੰਪਨੀਆਂ ਕੋਲ ਪ੍ਰਾਪਰਟੀਆਂ ਆ, ਜੇਕਰ ਤੁਸੀਂ ਉਹ ਵੇਚਦੇ ਆ ਤਾਂ ਉਹਦੇ 'ਤੇ ਕੈਪੀਟਲ ਗੇਨ ਟੈਕਸ ਦੇਣਾ ਪੈਂਦਾ ਆ। ਉਹ ਪੰਜਾਹ ਪਰਸੈਂਟ ਮਾਫ ਹੁੰਦਾ ਸੀਗਾ ਟੋਟਲ ਇਨਕਮ ਦੇ ਵਿੱਚੋਂ, ਜਿਹੜਾ ਪੰਜਾਹ ਪਰਸੈਂਟ ਤੁਹਾਡਾ ਪ੍ਰੋਫਿਟ ਹੁੰਦਾ ਸੀ ਉਹਦੇ ਉੱਤੇ ਟੈਕਸ ਦੇਣਾ ਪੈਂਦਾ ਸੀਗਾ, ਜਾਂ ਇਹ ਕਹਿ ਲਓ ਵੀ ਕੁੱਲ ਮੁਨਾਫਾ ਜਿੰਨਾ ਵੀ ਤੁਹਾਨੂੰ ਹੋਇਆ ਉਹਦੇ ਪੱਚੀ ਫੀਸਦੀ ਦੇ ਉੱਤੇ ਤਕਰੀਬਨ ਪੱਚੀ ਫੀਸਦੀ ਟੈਕਸ ਦੇਣਾ ਪੈ ਜਾਂਦਾ ਸੀ। ਸੋ ਇਹ ਜਿਹੜੀ ਤਜਵੀਜ਼ ਲਿਆਂਦੀ ਇਹ ਗਈ ਸੀਗੀ ਕਿ ਉਹ ਪੰਜਾਹ ਪਰਸੈਂਟ ਦੀ ਥਾਂ ਦੇ ਉੱਤੇ ਹੁਣ ਛਿਆਹਠ ਪੁਆਇੰਟ ਸੱਤ ਪਰਸੈਂਟ ਦੇ ਉੱਤੇ ਟੈਕਸ ਲਾਇਆ ਜਾਵੇ, ਕੈਪੀਟਲ ਗੇਨ ਟੈਕਸ ਜ਼ਿਆਦਾ ਲਿਆ ਜਾਵੇ। ਸੋ ਇਹ 'ਤੇ ਕਾਫੀ ਵਿਵਾਦ ਖੜ੍ਹਾ ਹੋਇਆ, ਰੌਲਾ ਰੱਪਾ ਕਾਫੀ ਪਿਆ ਅਤੇ ਉਸ ਤੋਂ ਬਾਅਦ ਵਿੱਚ ਇਹ ਤਜਵੀਜ਼ ਰੋਕ ਦਿੱਤੀ ਗਈ ਸੀਗੀ। ਫਿਰ ਪਿਛਲੇ ਦਿਨੀ ਸੀ ਆਰ ਏ ਨੇ ਵੀ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਕਿ ਪਹਿਲਾਂ ਉਹਨਾਂ ਨੇ ਸੌਫਟਵੇਅਰ ਇਸ ਸਾਲ ਵਾਸਤੇ ਤਿਆਰ ਕਰ ਲਏ ਸੀਗੇ ਕਿ ਵੀਹ ਸੌ ਚੌਵੀ ਦੇ ਵਿੱਚ ਕੈਪੀਟਲ ਗੇਨ ਟੈਕਸ ਨਵੇਂ ਹਿਸਾਬ ਲੱਗੂਗਾ, ਪਰ ਹੁਣ ਉਹ ਵਾਪਸ ਜਾ ਰਹੇ ਆ। ਤੇ ਅੱਜ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਨੇ ਸਪਸ਼ਟ ਰੂਪ ਵਿੱਚ ਬਿਆਨ ਦੇ ਦਿੱਤਾ ਆ ਕਿ ਕੈਪੀਟਲ ਗੇਨ ਟੈਕਸ ਵਿੱਚ ਵਾਧਾ ਰੋਕਿਆ ਜਾ ਰਿਹਾ ਆ, ਇਹ ਵਾਧਾ ਨਹੀਂ ਹੋਊਗਾ। ਤੇ ਇਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਸੁੱਖ ਦਾ ਸਾਹ ਆਇਆ ਜਿਹੜੇ ਕਿ ਪਰੇਸ਼ਾਨ ਸੀਗੇ ਕਿ ਟੈਕਸ ਬਹੁਤ ਚਲੇ ਜਾਣਾ ਪ੍ਰੋਫਿਟ ਦੇ ਵਿੱਚੋਂ। ਇਹਦੇ ਨਾਲ ਹੀ ਅੱਜ ਕਾਰਨੇ ਨੇ ਇਹ ਵੀ ਗੱਲ ਆਖੀ ਆ ਕਿ ਉਹ ਤਾਂ ਉਲਟਾ ਸਮਾਂ ਬਿਲਡਰਸ, ਡਿਵੈਲਪਰਸ, ਇਨੋਵੇਟਰਸ ਅਤੇ ਐਂਟਰਪ੍ਰੈਨਿਓਰਸ ਜਿਹੜੇ Canada ਦੇ ਵਿੱਚ ਵੱਡੀਆਂ ਖੋਜਾਂ ਕਰਦੇ ਆ, ਵੱਡੇ ਕੰਮ ਲੈ ਕੇ ਆਉਂਦੇ ਆ, ਜਿਹੜੀਆਂ ਡਿਵੈਲਪਮੈਂਟਸ ਕਰਦੇ ਆ ਜਾਂ ਉਸਾਰੀਆਂ ਕਰਦੇ ਆ, ਉਹਨਾਂ ਦੇ ਵਾਸਤੇ ਕਹਿੰਦੇ ਅਸੀਂ ਹੋਰ ਇਨਸੈਂਟਿਵ ਲੈ ਕੇ ਆ ਰਹੇ ਆ ਤਾਂ ਕਿ ਸਾਡੀ ਜਿਹੜੀ ਇਕੋਨਮੀ ਆ ਜੀ ਸੈਵਨ ਦੇ ਵਿੱਚੋਂ ਸਭ ਤੋਂ ਟੌਪ ਦੇ ਉੱਤੇ ਹੋਵੇ ਅਤੇ ਨਾਲ ਦੀ ਨਾਲ Canada ਦੀ ਇਕੋਨਮੀ ਬਹੁਤ ਸਟਰੋਂਗ ਹੋਣ ਦੇ ਨਾਲ ਨਾਲ ਹੋਰ ਨੌਕਰੀਆਂ ਕ੍ਰੀਏਟ ਕਰੇ। ਸੋ ਇਹਦੇ ਵਿੱਚ ਇੱਕ ਜਿਹੜਾ ਐਲਾਨ ਉਹਨਾਂ ਨੇ ਅੱਜ ਹੋਰ ਕੀਤਾ ਉਹ ਇਹ ਕਿ ਜਿਹੜਾ ਫਾਰਮਿੰਗ ਏਰੀਆ ਆ ਜਾਂ ਫਿਸ਼ਿੰਗ ਦਾ ਕੰਮਕਾਜ ਆ, ਖੇਤੀਬਾੜੀ ਦਾ ਕੰਮਕਾਜ ਆ, ਛੋਟੇ ਬਿਜ਼ਨਸਸ ਨੇ, ਜਦੋਂ ਕੋਈ ਉਹ ਚੀਜ਼ ਵੇਚੀ ਜਾਂਦੀ ਹੈ ਉਹਦੇ ਵਿੱਚ ਤੁਹਾਨੂੰ ਕੈਪੀਟਲ ਗੇਨ ਪ੍ਰੋਫਿਟ ਹੁੰਦਾ ਆ, ਤਾਂ ਉਹ ਅੱਗੇ ਐਗਜ਼ੈਂਪਸ਼ਨ ਜਿਹੜੀ ਸੀਗੀ ਉਹ ਮਿਲੀਅਨ ਸੀਗੀ, ਉਹ ਵਧਾ ਕੇ ਬਾਰਾਂ ਲੱਖ ਪੰਜਾਹ ਹਜ਼ਾਰ ਕਰ ਦਿੱਤੀ ਗਈ ਆ। ਸੋ ਜੇਕਰ ਹੁਣ ਤੁਸੀਂ ਕੋਈ ਆਪਣਾ ਫਾਰਮਿੰਗ ਦੇ ਸੰਬੰਧੀ ਜਾਇਦਾਦ ਵੇਚਦੇ ਆ, ਫਿਸ਼ਿੰਗ ਸੰਬੰਧੀ ਜਾਇਦਾਦ ਵੇਚਦੇ ਆ, ਕੋਈ ਛੋਟਾ ਵਪਾਰ ਵੇਚਦੇ ਆ ਜਿਹਦੇ ਵਿੱਚ ਤੁਸੀਂ ਕੈਪੀਟਲ ਗੇਨ ਟੈਕਸ ਦੇ ਦੇਣ ਲਈ ਪਾਬੰਦ ਆ, ਤਾਂ ਉਹ ਐਗਜ਼ੈਂਪਸ਼ਨ ਜਿਹੜੀ ਵਧਾ ਦਿੱਤੀ ਗਈ ਆ ਉਹ ਬਾਰਾਂ ਲੱਖ ਪੰਜਾਹ ਹਜ਼ਾਰ ਕਰ ਦਿੱਤੀ ਗਈ ਆ। ਇਹਦਾ ਵੀ ਕਈ ਲੋਕਾਂ ਨੂੰ ਫਾਇਦਾ ਹੋਣਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅੱਜ ਭਾਰਤ ਦੇ ਗ੍ਰਹਿ ਮੰਤਰੀ ਹੋਮ ਮਿਨਿਸਟਰ ਅਮਿਤ ਸ਼ਾਹ ਦੀ, ਜਿਨੇ ਅੱਜ ਲੋਕ ਸਭਾ ਦੇ ਵਿੱਚ ਇੱਕ ਬਿਆਨ ਦਿੰਦਿਆਂ ਸਿੱਖਾਂ ਬਾਰੇ ਟਿੱਪਣੀਆਂ ਕੀਤੀਆਂ ਆ। ਇਹਨਾਂ ਟਿੱਪਣੀਆਂ ਦੇ ਵਿੱਚ ਉਹਨੇ ਸਿੱਖਾਂ ਨੂੰ ਵੰਗਾਰ ਵੀ ਪਾਈ ਆ, ਸਿੱਖ ਸ਼ਖਸੀਅਤਾਂ ਬਾਰੇ ਵੀ ਟਿੱਪਣੀ ਕੀਤੀ ਆ, ਗੁਰੂ ਗ੍ਰੰਥ ਸਾਹਿਬ ਬਾਰੇ ਵੀ ਉਹਦਾ ਲਹਿਜ਼ਾ ਕੋਈ ਬਹੁਤਾ ਵਧੀਆ ਨਹੀਂ ਸੀਗਾ ਅਤੇ ਨਾਲ ਦੀ ਨਾਲ ਉਹਨੇ ਆਪਣੇ ਇੱਕੋ ਹੀ ਬਿਆਨ ਦੇ ਰਾਹੀਂ Punjab ਦੇ ਹਿੰਦੂਆਂ ਨੂੰ ਤੇ Punjab ਦੇ ਸਿੱਖਾਂ ਨੂੰ ਕਿਵੇਂ ਸੋਚਣਾ ਆ, ਉਹਦਾ ਇਸ਼ਾਰਾ ਵੀ ਦਿੱਤਾ ਆ। ਸੋ ਇਹ ਜਿਹੜਾ ਬਿਆਨ ਆ, ਇਹ ਬੇਸ਼ੱਕ ਦੇਖਣ ਨੂੰ ਇੱਦਾਂ ਲੱਗਦਾ ਵੀ ਇੱਕ ਸਧਾਰਨ ਜਿਹਾ ਬਿਆਨ ਆ, ਪਰ ਜੇਕਰ ਤੁਸੀਂ ਇਹਨੂੰ ਵਾਰ-ਵਾਰ ਸੁਣ ਕੇ ਇਹਦੀ ਚੀਰ ਫਾੜ ਕਰੋਗੇ ਤਾਂ ਤੁਹਾਨੂੰ ਅਸਲੀਅਤ ਸਮਝ ਆਊਗੀ ਕਿ ਅਗਾਂਹ ਅਗਲੇ ਪੰਜ ਸੱਤ ਸਾਲ ਦੇ ਵਾਸਤੇ Punjab ਦੇ ਵੋਟਰਾਂ ਨੂੰ ਕੀ ਸੁਨੇਹਾ ਦਿੱਤਾ ਗਿਆ ਹੈ, ਕਿੱਧਰ ਨੂੰ ਤੋਰਿਆ ਗਿਆ ਆ। ਸੋ ਪਹਿਲਾਂ ਤੁਸੀਂ ਇਹ ਬਿਆਨ ਸੁਣੋ, ਉਸ ਤੋਂ ਬਾਅਦ ਆਪਾਂ ਇਹ 'ਤੇ ਗੱਲ ਕਰਦੇ ਹਾਂ ਜੀ।
मान्यवर, पीएफआई पूरा सदन जानता है, यहां बैठे या वहां बैठे सब मानते हैं कि पीएफआई आने वाले दिनों में देश के लिए बड़ा खतरा था, मगर जो खतरों को दूर से नहीं देखते वो देश को खतरों से नहीं बचा सकते। मूक दर्शक बनकर, मूक प्रेक्षक बनकर खतरों को देख नहीं रहे सकते। जिनके हाथ में शासन की कमान होती है, इनकी जिम्मेदारी होती है खतरों को दूर से देखकर उसको उगने से पहले, उठने से पहले समाप्त कर देना। हमने पीएफआई पर बैन लगाया, एक साथ देश के चौबीस राज्यों में रेड डालकर पीएफआई के एक एक बंदे को उठाकर जेल की सलाखों के पीछे डाला। आज संपूर्ण गतिविधि समाप्त हो गई। कुछ लोग Punjab में भी भिंडरांवाले बनने का प्रयास प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो असम की जेल में आराम से गुरु ग्रंथ साहब का पाठ। ये नरेंद्र मोदी सरकार, इस सरकार के रहते देश पर खतरे राजनीतिक आइडियोलॉजी के कारण पनपने हम नहीं देंगे, उनको खड़ा होने से पहले ही समाप्त कर दिया जाए।
ਸੋ ਅੰਮ੍ਰਿਤਪਾਲ ਸਿੰਘ ਦਾ ਨਾਂ ਲਏ ਬਿਨਾਂ ਉਹਨੇ ਕਿਹਾ ਕਿ ਕੁਝ ਲੋਕ Punjab ਦੇ ਵਿੱਚ ਭਿੰਡਰਾਂ ਵਾਲਾ ਬਣ ਨਿਕਲੇ ਸੀਗੇ, ਅੱਗੇ ਵੀ ਵਧੇ ਸੀ, ਸਰਕਾਰ ਸਾਡੀ ਨਹੀਂ ਸੀ Punjab ਦੇ ਵਿੱਚ, ਪਰ ਇਸੇ ਗ੍ਰਹਿ ਵਿਭਾਗ ਨੇ ਫੈਸਲਾ ਲਿਆ ਤੇ ਅੱਜ ਉਹ ਅਸਾਮ ਦੀ ਜੇਲ੍ਹ ਵਿੱਚ ਆਰਾਮ ਨਾਲ ਬੈਠਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਿਹਾ ਆ। ਸੋ ਇਹਦੇ ਕਈ ਅਰਥ ਨਿਕਲਦੇ ਆ ਜੀ। ਤੇ ਗਾਂਹ ਚੱਲ ਕੇ ਉਹ ਕਹਿੰਦਾ ਵੀ ਇਸ ਸਰਕਾਰ ਦੇ ਰਹਿੰਦਿਆਂ ਦੇਸ਼ ਨੂੰ ਰਾਜਸੀ ਖਤਰੇ ਅਸੀਂ ਪੈਦਾ ਨਹੀਂ ਹੋਣ ਦਿਆਂਗੇ ਅਤੇ ਜੰਮਦਿਆਂ ਹੀ ਖਤਮ ਕਰਾਂਗੇ। ਸੋ ਮਤਲਬ ਸਿੱਧਾ ਆ ਕਿ ਇਸ ਬਿਆਨ ਦੇ ਵਿੱਚ ਉਹ ਹਿੰਦੂਆਂ ਨੂੰ ਵੀ ਸੰਦੇਸ਼ ਦੇ ਰਿਹਾ ਤੇ ਸਿੱਖਾਂ ਨੂੰ ਵੀ ਸੰਦੇਸ਼ ਦੇ ਰਿਹਾ। ਸੋ ਅੰਮ੍ਰਿਤਪਾਲ ਸਿੰਘ ਦਾ ਨਾਂ ਲਏ ਬਿਨਾਂ ਉਹਨੂੰ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਜੋੜ ਕੇ ਉਹ ਇੱਕ ਉਹਨੂੰ ਵੱਡਾ ਕਰ ਰਿਹਾ, ਸੰਤ ਜਰਨੈਲ ਸਿੰਘ ਦੇ ਬਰਾਬਰ ਲਿਆ ਕੇ ਗੱਲ ਕਰ ਰਿਹਾ ਤਾਂ ਕਿ ਸਿੱਖ ਉਹਨੂੰ ਕਿੱਦਾਂ ਸਮਝਣ। ਦੂਜੇ ਪਾਸੇ ਹਿੰਦੂਆਂ ਨੂੰ ਉਹ ਸਮਝਾ ਰਿਹਾ ਵੀ ਇੱਕ ਦੂਜਾ ਭਿੰਡਰਾਂ ਵਾਲਾ ਅਸੀਂ ਕਾਬੂ ਕਰ ਲਿਆ ਤੇ ਤੁਸੀਂ ਸਾਨੂੰ ਵੋਟਾਂ ਕਿਉਂ ਪਾਉਣੀਆਂ ਆ। ਤੇ ਇਹਦੇ ਵਿੱਚ ਉਹ ਇੱਕ ਡਰਾ ਵੀ ਰਿਹਾ ਵੀ ਜੇਕਰ ਤੁਸੀਂ ਸਾਡੇ ਮਗਰ ਨਾ ਲੱਗੇ ਤਾਂ ਗੱਲ ਇੰਨੀ ਵੱਧ ਜਾਣੀ ਸੀਗੀ। ਸੋ ਇੱਕ ਬਿਆਨ ਦੇ ਨਾਲ ਹੀ ਬਹੁਤ ਮੰਤਵੀ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਆ। ਸੋ ਜਿਹੜੀ ਅਗਲੀ ਗੱਲ ਉਹ ਕਹਿ ਰਿਹਾ ਕਿ ਇਸ ਸਰਕਾਰ ਦੇ ਰਹਿੰਦਿਆਂ ਦੇਸ਼ ਨੂੰ ਰਾਜਸੀ ਖਤਰੇ ਅਸੀਂ ਪੈਦਾ ਨਹੀਂ ਹੋਣ ਦਿਆਂਗੇ, ਜੰਮਦਿਆਂ ਹੀ ਖਤਮ ਕਰ ਦੇਵਾਂਗੇ। ਮਤਲਬ ਕਿ ਉਹ ਸਿੱਧਾ ਤਾਨਾਸ਼ਾਹੀ ਦਾ ਐਲਾਨ ਕਰ ਰਿਹਾ। ਸੋ ਉਹ ਕਹਿੰਦਾ ਵੀ ਕੋਈ ਰਾਜਸੀ ਲਹਿਰ ਸਿੱਖਾਂ ਦੀ ਅਸੀਂ ਪੈਦਾ ਨਹੀਂ ਹੋਣ ਦੇਣੀ। ਸੋ ਜਿਹੜੀ ਵੀ ਰਾਜਸੀ ਲਹਿਰ ਪੈਦਾ ਹੋਊਗੀ ਉਹਨੂੰ ਅਸੀਂ ਕੁਚਲ ਦੇਵਾਂਗੇ। ਸੋ ਜਿਹੜੀ ਗੱਲ ਫਿਰ ਜਮਹੂਰੀਅਤ ਦੀ ਜਾਂ ਲੋਕਤੰਤਰ ਦੀ ਹੈਗੀ ਆ, ਉਹ ਕਿੱਥੇ ਰਹਿ ਜਾਂਦੀ ਆ? ਸੋ ਜੇਕਰ ਤੁਸੀਂ ਹਥਿਆਰਬੰਦ ਕੋਈ ਚੱਕਦਾ ਹਥਿਆਰ, ਉਹਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਦੇ ਆ, ਤੇ ਜੇਕਰ ਕੋਈ ਆਪਣੀ ਰਾਜਸੀ ਲਹਿਰ ਖੜ੍ਹੀ ਕਰਨਾ ਚਾਹੁੰਦਾ ਤਾਂ ਉਹਦੇ ਬਾਰੇ ਤੁਸੀਂ ਕਹਿ ਰਹੇ ਆ ਕਿ ਅਸੀਂ ਰਾਜਸੀ ਲਹਿਰ ਵੀ ਪੈਦਾ ਨਹੀਂ ਹੋਣ ਦੇਣੀ। ਸੋ ਲੋਕਤੰਤਰ ਅਤੇ ਜਮਹੂਰੀਅਤ ਦੇ ਨਾਂ ਦੇ ਉੱਤੇ ਭਾਰਤ ਵਿੱਚ ਤਾਨਾਸ਼ਾਹੀ ਕਿਵੇਂ ਚਲਾਈ ਜਾ ਰਹੀ ਆ, ਇਹ ਅਮਿਤ ਸ਼ਾਹ ਦੱਸ ਰਿਹਾ, ਜਿਹੜਾ ਕਿ ਖੁਦ ਤੜੀ ਪਾਰ ਜਾਣੀ ਕਿ ਭਗੌੜਾ ਰਿਹਾ, ਕਿਉਂਕਿ ਉਹਦੇ ਉੱਤੇ ਕਤਲ ਦੇ ਇਲਜ਼ਾਮ ਸੀ। ਪਰ ਕਿਉਂਕਿ ਅੱਜ ਕੱਲ੍ਹ ਉਹਦੇ ਕੋਲ ਕੁਰਸੀ ਆ, ਦੇਸ਼ ਦਾ ਗ੍ਰਹਿ ਮੰਤਰੀ ਆ, ਇਸ ਵਾਸਤੇ ਉਹ ਦੁੱਧ ਧੋਤਾ ਬਣ ਕੇ ਦਬ ਕੇ ਮਾਰਿਆ। ਬਾਕੀ ਸਿੱਖਾਂ ਵਾਸਤੇ ਇਹ ਹੰਕਾਰੀ ਬਿਰਤੀ ਕੋਈ ਨਵੀਂ ਨਹੀਂ ਹੈਗੀ, ਪਹਿਲਾਂ ਵੀ ਬਹੁਤ ਵਾਰੀ ਵਾਹ ਪਿਆ ਆ ਤੇ ਸਿੱਖ ਇਹਨੂੰ ਵੀ ਇੱਕ ਵੰਗਾਰ ਵਜੋਂ ਲੈਣਗੇ। ਬਾਕੀ ਜਿਹੜਾ ਗੁਰੂ ਗ੍ਰੰਥ ਸਾਹਿਬ ਬਾਰੇ ਵੀ ਇੱਕ ਮਜ਼ਾਕੀਆ ਲਹਿਜੇ ਦੇ ਵਿੱਚ ਉਹ ਕਹਿ ਰਿਹਾ ਕਿ ਜਿਹੜਾ ਭਿੰਡਰਾਂ ਵਾਲੇ ਦੇ ਰਾਹ ਪਿਆ ਸੀ ਉਹ ਹੁਣ ਜੇਲ੍ਹ 'ਚ ਬੈਠਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਿਹਾ, ਤਾਂ ਸ਼ਾਇਦ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਇਹ ਨਹੀਂ ਪਤਾ ਕਿ ਵੱਡੇ ਭਾਗਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਨਸੀਬ ਹੁੰਦਾ ਆ। ਇਹ ਕੋਈ ਸਜ਼ਾ ਨਹੀਂ ਹੈਗੀ, ਇਹ ਇੱਕ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਜਿਹੜੀ ਕਿਸੇ ਕਿਸੇ ਨੂੰ ਪ੍ਰਾਪਤ ਹੁੰਦੀ ਆ। ਤੇ ਬਾਕੀ ਜਿਹੜਾ Punjab ਦੀ ਅਗਲੀ ਵਿਧਾਨ ਸਭਾ ਚੋਣ ਹੋਣੀ ਆ ਵੀਹ ਸੌ ਸਤਾਈ ਵਾਸਤੇ, ਇਹ ਉਹਦੀ ਸਿੱਧੀ ਪੋਲਰਾਈਜੇਸ਼ਨ ਆ, ਉਹਦੇ ਵਾਸਤੇ ਇਸ਼ਾਰਾ ਦਿੱਤਾ ਗਿਆ ਆ। BJP ਨੇ ਅੱਗੇ ਕੀ ਖੇਡ ਖੇਡਣੀ ਆ, ਸਿੱਖਾਂ ਨੂੰ ਕੀ ਸਮਝਾਇਆ ਜਾ ਰਿਹਾ, ਹਿੰਦੂਆਂ ਨੂੰ ਕੀ ਸਮਝਾਇਆ ਜਾ ਰਿਹਾ, ਇਸ ਬਿਆਨ ਦੇ ਵਿੱਚੋਂ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਆ। ਸੋ ਅੰਮ੍ਰਿਤਪਾਲ ਸਿੰਘ ਲਈ ਵਰਤੇ ਗਏ ਸ਼ਬਦ ਸਿੱਖਾਂ ਤੇ ਕੀ ਪ੍ਰਭਾਵ ਪਾਉਣਗੇ ਤੇ ਉਹਨਾਂ ਹੀ ਸ਼ਬਦਾਂ ਦਾ ਹਿੰਦੂਆਂ ਤੇ ਅੱਡ ਪ੍ਰਭਾਵ ਪਊਗਾ, ਉਹ ਕਿਵੇਂ ਪਊਗਾ, ਇਹਦੇ ਵਾਸਤੇ ਸਿੱਖ ਵਿਦਵਾਨਾਂ ਤੇ ਬੁੱਧੀਜੀਵੀਆਂ ਨੂੰ ਚਾਹੀਦਾ ਕਿ ਉਹ ਇਸ ਬਿਆਨ ਦੀ ਹੋਰ ਵਧੇਰੇ ਚੀਰਫਾੜ ਕਰਨ ਅਤੇ ਚੰਗੀ ਤਰ੍ਹਾਂ ਬੇਝਿਜਕ ਹੋ ਕੇ ਨਿਰਪੱਖ ਤਰੀਕੇ ਦੇ ਨਾਲ ਨਤੀਜੇ ਕੱਢ ਕੇ Punjab ਦੇ ਲੋਕਾਂ ਮਗਰ ਰੱਖਣ, ਤਾਂ ਕਿ BJP ਦੀ ਇਹ ਜਿਹੜੀ ਖੇਡ ਆ ਇਹਨੂੰ ਸਮਝਿਆ ਵੀ ਜਾ ਸਕੇ ਤੇ ਨਕਾਰਿਆ ਵੀ ਜਾ ਸਕੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਦਿੱਲੀ ਦੀ ਤਾਂ Punjab ਦੀ। ਦਿੱਲੀ ਦੇ ਵਿੱਚ ਬੁਰੀ ਤਰ੍ਹਾਂ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਆ ਉਹਦੇ ਸਾਰੇ ਖਿਡਾਰੀਆਂ ਦਾ ਮੂੰਹ Punjab ਵੱਲ ਕੀਤਾ ਹੋਇਆ। ਸੋ ਕੇਜਰੀਵਾਲ ਖੁਦ Punjab ਆ ਕੇ ਬੈਠੇ ਆ, ਸੁਪਰ ਸੀ ਐਮ ਆ, ਹਰੇਕ ਨੀਂਹ ਪੱਥਰ ਦੇ ਉੱਤੇ ਉਹਨਾਂ ਦਾ ਨਾਂ ਭਗਵੰਤ ਮਾਨ ਨਾਲ ਵੀ ਮੋਟੇ ਅੱਖਰਾਂ ਵਿੱਚ ਲਿਖਿਆ ਜਾ ਰਿਹਾ। Punjab ਦਾ ਖਜ਼ਾਨਾ ਪਹਿਲਾਂ ਹੀ ਉਹ ਦਿੱਲੀ ਲੁੱਟ ਕੇ ਲਿਜਾ ਰਹੇ ਸੀਗੇ ਤੇ ਹੁਣ ਲੁੱਟ ਪੂਰੀ ਤਰ੍ਹਾਂ ਕਰਨ ਵਾਸਤੇ ਤੇ ਖਾਣ ਵਾਸਤੇ ਉਹ Punjab ਹੀ ਇਸ ਵਾਰੀ ਬੈਠੇ ਆ। ਸੋ ਹੁਣ ਕੇਜਰੀਵਾਲ ਨੇ ਆਪਣੇ ਦੋ ਹੋਰ ਸਾਥੀ Punjab ਨੂੰ ਚਰੂੰਡਣ ਵਾਸਤੇ Punjab 'ਚ ਸੱਦ ਲਏ ਆ, ਜਿਨ੍ਹਾਂ ਦੇ ਨਾਂ ਨੇ ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ। ਹਾਲਾਂਕਿ ਦੋਨੇ ਭ੍ਰਿਸ਼ਟਾਚਾਰ ਦੇ ਦੋਸ਼ ਵਿੱਚ ਅੰਦਰ ਜਾ ਚੁੱਕੇ ਆ, ਜੇਲ੍ਹ ਤੋਂ ਜ਼ਮਾਨਤ ਦੇ ਉੱਤੇ ਬਾਹਰ ਆਏ ਆ। ਇੱਕ ਨੂੰ Punjab ਦਾ ਇੰਚਾਰਜ ਲਾ ਦਿੱਤਾ ਗਿਆ ਤੇ ਦੂਜੇ ਨੂੰ Punjab ਦਾ ਸਹਿ ਇੰਚਾਰਜ ਲਾਇਆ ਗਿਆ ਆ।
ਕੇਜਰੀਵਾਲ ਨੇ ਇਹ ਕਾਰਵਾਈ ਕਰਕੇ ਦਿੱਲੀਓਂ ਦੋ ਹੋਰ ਬੰਦੇ ਲਿਆ ਕੇ Punjab ਸਰਕਾਰ ਦੇ ਸਿਰ ਬਿਠਾ ਕੇ ਇਹ ਸਿੱਧ ਕਰ ਦਿੱਤਾ ਕਿ Punjab ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਦੇ ਮੰਤਰੀਆਂ ਦੀ ਫੌਜ, ਉਹਦੇ ਜਿਹੜੇ ਵਿਧਾਇਕ ਲੋਕਾਂ ਨੇ ਜਿਤਾਏ ਆ, ਇਹ ਸਾਰੇ ਡੰਗਰ ਨੇ, ਇਹ ਮੂਰਖ ਨੇ, ਇਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ। ਇਸ ਵਾਸਤੇ ਦਿੱਲੀਓਂ ਲਿਆ ਕੇ ਬੰਦੇ ਬਿਠਾਏ ਗਏ ਆ ਤੇ ਉਹ ਸਰਕਾਰ ਚਲਾਉਣਗੇ। ਸੋ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਾਰਨ ਦਾ Punjab ਨੂੰ ਇੱਕ ਨੁਕਸਾਨ ਹੋਰ ਜਿਹੜਾ ਉਹ ਇਹ ਹੋਇਆ ਕਿ ਹੁਣ ਸਾਰੇ Punjab ਸਿਰੋਂ ਖਾਣਗੇ, Punjab ਸਿਰ ਆ ਕੇ ਬਹਿ ਗਏ ਆ ਤੇ Punjab ਦੀ ਲੁੱਟ ਹੋਰ ਵੱਡੀ ਹੋ ਗਈ ਆ। ਬਾਕੀ ਇਹ ਵੀ ਕਿਹਾ ਜਾ ਰਿਹਾ ਕਿ ਪਾਰਟੀਆਂ ਦੇ ਇੰਚਾਰਜ ਤਾਂ ਬਾਹਰੋਂ ਲੱਗਦੇ ਹੀ ਰਹੇ ਆ, ਪਰ ਇਹ ਗੱਲ ਭੁੱਲੀ ਜਾ ਰਹੀ ਆ ਕਿ ਉਹ ਪਾਰਟੀਆਂ ਜਿਹੜੀਆਂ ਭਾਜਪਾ ਜਾਂ ਕਾਂਗਰਸ ਆ, ਉਹ ਦੋਵੇਂ ਨੈਸ਼ਨਲ ਪਾਰਟੀਆਂ ਆ ਤੇ ਸੂਬਿਆਂ ਦੇ ਪ੍ਰਧਾਨ ਜਿਹੜੇ ਜਾਂ ਇੰਚਾਰਜ ਨੇ ਉਹ ਜਾ ਕੇ ਉੱਥੇ ਰਿਪੋਰਟ ਦਿੰਦੇ ਆ। ਤੇ ਜਦੋਂ ਕਿ ਆਮ ਆਦਮੀ ਪਾਰਟੀ ਦਾ ਹੁਣ Punjab ਤੋਂ ਬਿਨਾਂ ਕੋਈ ਵਜੂਦ ਨਹੀਂ ਆ, ਉਹ ਨਾ ਦਿੱਲੀ ਵਿੱਚ ਆ ਨਾ ਕਿਸੇ ਹੋਰ ਥਾਂ ਆ। ਸੋ ਜੇ ਉਹ ਕਿਤੇ ਹੈ ਤਾਂ ਉਹ Punjab ਦੇ ਵਿੱਚ ਹੀ ਆ। ਸੋ ਉਹਨਾਂ ਨੇ ਜਾ ਕੇ ਰਿਪੋਰਟ ਕਿਹਨੂੰ ਦੇਣੀ ਆ? ਸੋ ਕਿਹੜਾ ਉਹਨਾਂ ਦਾ ਦਿੱਲੀ ਦਾ ਜਿਹੜਾ ਨੈਸ਼ਨਲ ਪ੍ਰਧਾਨ ਹੈ ਜਿਹਦੇ ਕੋਲ ਜਾ ਕੇ ਬੈਠਣਾ, ਜਿਹਨੂੰ ਜਾ ਕੇ ਰਿਪੋਰਟ ਦੇਣੀ, ਉਹ ਤਾਂ ਖੁਦ Punjab ਦੇ ਵਿੱਚ ਆ ਕੇ ਬੈਠਾ ਭਾਂਡੇ ਟਿੰਡੇ ਚੱਕ ਕੇ ਰੋਟੀ Punjab ਸਿਰੋਂ ਖਾਣ ਵਾਸਤੇ, ਤੇ ਇਹ ਫਿਰ ਇੰਚਾਰਜ ਜਾਂ ਸਹਿ ਇੰਚਾਰਜ ਦਾ ਡਰਾਮਾ ਕਿਹੜੇ ਵਾਸਤੇ ਆ? ਸੋ ਕੁੱਲ ਮਿਲਾ ਕੇ ਗੱਲ ਸਿੱਧੀ ਆ ਕਿ ਜਿਹੜੇ ਦਿੱਲੀਓਂ ਵਿਹਲੇ ਹੋਏ ਆ, ਜਿਹੜੇ ਹੁਣ ਦਿੱਲੀ ਵਿਹਲੀ ਹੋਣ ਤੋਂ ਬਾਅਦ ਭੁੱਖੇ ਮਰ ਰਹੇ ਆ, ਉਹਨਾਂ ਨੂੰ Punjab ਲਿਆਂਦਾ ਗਿਆ ਤਾਂ ਕਿ ਰੋਟੀ ਪਾਣੀ ਵੀ ਚੱਲਦਾ ਰਹੇ, ਬਲਕਿ Punjab ਨੂੰ ਚਰੂੰਡ ਕੇ ਹੋਰ ਆਪਣੇ ਢਿੱਡ ਭਰ ਸਕਣ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਜੀ ਕਿਸਾਨ ਮੋਰਚੇ ਤੇ। ਕਿਸਾਨ ਮੋਰਚੇ ਦੇ ਉੱਤੇ ਜਿਸ ਤਰੀਕੇ ਪੁਲਿਸ ਵੱਲੋਂ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਦੇ ਵਿੱਚ ਕਿਸਾਨ ਆਗੂਆਂ ਨੇ ਤੇ ਕਿਸਾਨਾਂ ਨੇ ਦੋਸ਼ ਲਾਇਆ ਕਿ ਉਹਨਾਂ ਦਾ ਸਮਾਨ ਚੋਰੀ ਹੋਇਆ। ਕਿਸਾਨ ਮੋਰਚੇ ਜਿਹੜੇ ਸੀਗੇ ਦੋਨੇ ਥਾਂ ਹੀ ਉਹ ਵੱਡੇ ਪਿੰਡਾਂ ਵਾਂਗੂ ਸੀਗੇ ਤੇ ਉੱਥੇ ਟਰਾਲੀਆਂ ਪਈਆਂ, ਟਰੈਕਟਰ ਪਏ ਆ, ਹੋਰ ਮਸ਼ੀਨਰੀ ਸੀਗੀ, ਸਕੂਟਰ ਮੋਟਰਸਾਈਕਲ ਸਨ। ਇਸ ਤੋਂ ਇਲਾਵਾ ਟਰਾਲੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਟੈਂਟਾਂ ਦੇ ਵਿੱਚ ਪਿਆ ਸੀ, ਮੰਜੇ, ਬਿਸਤਰੇ, ਗੱਦੇ, ਪੱਖੇ, ਏਸੀ, ਇਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਦਾ ਸਮਾਨ ਜਿਹੜਾ ਰੋਜ਼ਾਨਾ ਵਰਤੋਂ ਵਿੱਚ ਆਉਂਦਾ। ਤੇ ਜਦੋਂ ਕਿਸਾਨ ਇੱਥੋਂ ਭਜਾਏ ਗਏ ਆ, ਖਦੇੜੇ ਗਏ ਆ, ਤੇ ਨਾਲ ਦੀ ਨਾਲ ਸਮਾਨ ਵੀ ਚੋਰੀ ਹੋਇਆ। ਕਿਸਾਨਾਂ ਨੇ ਇਹ ਵੀ ਦੋਸ਼ ਲਾਇਆ ਕਿ ਪੁਲਿਸ ਦੀ ਨਿਗਰਾਨੀ ਹੇਠ ਚੋਰ ਸਮਾਨ ਚੋਰੀ ਕਰਕੇ ਲਗਾਏ ਆ ਤੇ ਕੁਝ ਸਮਾਨ ਪੁਲਿਸ ਵਾਲਿਆਂ ਨੇ ਵੀ ਚੱਕਿਆ। ਸੋ ਪੁਲਿਸ ਵਾਲਿਆਂ ਦੇ ਉੱਤੇ ਤੇ ਚੋਰਾਂ ਦੇ ਉੱਤੇ, ਦੋਵਾਂ ਦੇ ਉੱਤੇ ਚੋਰੀ ਕਰਨ ਦਾ ਦੋਸ਼ ਆ, ਪਰ ਚੋਰੀ ਦਾ ਸਮਾਨ ਲੱਭ ਜਿਹੜਾ ਜੀ ਉਹ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਦੇ ਘਰੋਂ ਲੱਭਿਆ, ਜਿਹਦੇ ਬਾਰੇ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਚਾਹੁੰਦੇ ਆ ਕਿ ਕਿਵੇਂ ਮੋਰਚੇ ਤੋਂ ਚੋਰੀ ਹੋਈਆਂ ਟਰਾਲੀਆਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਸਾਬਕਾ ਕਬੱਡੀ ਖਿਡਾਰੀ ਗੁਰਲਾਲ ਘਨੌਰ ਦੇ ਥੈਂ ਚੋਂ ਮਿਲੀਆਂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਗੁਰਲਾਲ ਧਨੌਲ ਦੇ ਜਿਹੜੀਆਂ ਚੁਕਵਾਈਆਂ ਹੋਈਆਂ ਟਰਾਲੀਆਂ ਸੀ ਉਹ ਬਰਾਮਦ ਕੀਤੀਆਂ, ਚੋਰੀ ਕੀਤੀਆਂ ਹੋਈਆਂ। ਇਹ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾ। ਦੇਖੋ ਆ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦ ਜਿਹੜੀਆਂ ਕਰਾਈਆਂ। ਦੇਖੋ ਜੀ, ਆਹ ਸ਼ੈੱਡ ਬਣਿਆ ਜੀ, ਸ਼ੈੱਡ ਦੇ। ਹਾਂਜੀ, ਇਹ ਧਨੌਲ ਗੁਰਲਾਲ ਐਮਐਲਏ ਨੇ ਨਾਕਾਮੀ ਦੇਖੋ ਨੇ, ਇਹਦੀ ਗੁੰਡਾਗਰਦੀ, ਆਮ ਪਾਰਟੀ ਦਾ ਨੰਗਾ ਨਾਚ। ਇੱਕ ਆ ਟਰੈਕਟਰ ਆਇਸ਼ਰ, ਆ ਦੇਖੋ ਆਇਸ਼ਰ ਟਰੈਕਟਰ।
ਸੋ ਕਿਸੇ ਨੇ ਕਿਸਾਨਾਂ ਨਾਲ ਘੱਟ ਨਹੀਂ ਕੀਤੀ। ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਨੇ ਕਿਸਾਨ ਮੋਰਚਾ ਨਹੀਂ ਖਦੇੜਿਆ, ਬਲਕਿ ਉਹਨਾਂ ਦਾ ਜਿਹੜਾ ਸਮਾਨ ਸੀਗਾ ਉਹ ਚੋਰੀ ਕਰਵਾਉਣ ਲਈ ਵੀ ਪੁਲਿਸ ਨੂੰ ਖੁੱਲ੍ਹ ਦਿੱਤੀ ਆ ਤੇ ਪੁਲਿਸ ਨੇ ਗਾਹਾਂ ਫਿਰ ਚੋਰਾਂ ਨੂੰ, ਕਬਾੜੀਆਂ ਨੂੰ ਖੁੱਲ੍ਹ ਦਿੱਤੀ ਆ ਕਿ ਉਹ ਜਿਹੜਾ ਵੀ ਮਰਜ਼ੀ ਸਮਾਨ ਉੱਥੋਂ ਚੁੱਕ ਕੇ ਲਿਜਾ ਸਕਦੇ ਆ। ਤੇ ਸਮਾਨ ਚੋਰੀ ਕਰਨ ਵਾਲਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮ ਐਲ ਏ ਵੀ ਪਿੱਛੇ ਨਹੀਂ ਰਹੇ, ਜਿਹਦਾ ਦੋਸ਼ ਤੁਸੀਂ ਸਿੱਧਾ ਵੀਡੀਓ ਵਿੱਚ ਦੇਖਿਆ ਹੈਗਾ। ਸੋ ਭਗਵੰਤ ਮਾਨ ਅਤੇ ਉਹਦੇ ਪੁਲਸੀਏ ਜਿਹੜੇ ਅਫਸਰ ਨੇ ਉਹ ਭੇੜੀਏ ਬਣ ਚੁੱਕੇ ਆ, ਜੋ ਕਿਸਾਨਾਂ ਦੇ ਘਰ ਜੰਮ ਕੇ ਕਿਸਾਨਾਂ ਦਾ ਉਗਾਇਆ ਖਾ ਕੇ ਤੇ ਕਿਸਾਨਾਂ ਦੇ ਉੱਤੇ ਜ਼ੁਲਮ ਕਰ ਰਹੇ ਆ ਤੇ ਕਿਸਾਨਾਂ ਦਾ ਹੀ ਨੁਕਸਾਨ ਕਰ ਰਹੇ ਆ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ ਜੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।